ਤੇਰੀ ਪੂਜਾ ਹੈ ਕਰਦੇ ਜਗਤ ਵਾਸੀ।
ਅ, ਗੁਰਦਾਸਪੁਰ ਸ਼ਹਿਰ ਵਿਖੇ ਅੱਜ ਹਰ ਸਾਲ ਦੀ ਤਰ੍ਹਾਂ ਅੱਜ ਚੌਥਾ ਗੁਰੂ ਦਰਸ਼ਨ ਸਮਾਰੋਹ ਜਿਹੜਾ ਪੂਰੇ ਸ਼ਹਿਰ ਦੇ ਵਿੱਚ ਪਰਿਕਰਮਾ ਕਰਦਾ ਹੋਇਆ ਜਿਹੜਾ ਅਖੀਰ ਸਮਾਪਤ ਹੋਏਗਾ। ਸੋ ਅੱਜ ਅ, ਬਾਬਾ ਸ਼੍ਰੀ ਬਾਬਾ ਲਾਲ ਜੀ ਦਿਆਲ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜਾ ਇਹ ਅੱਜ ਯਾਤਰਾ, ਸ਼ੋਭਾ ਯਾਤਰਾ ਜਿਹੜੀ ਹੈ ਨਿਕਲ ਰਹੀ ਆ। ਸਾਡੇ ਅ, ਬਾਬਾ ਜੀ ਆਪਣੇ ਧਿਆਨਪੁਰ ਵਾਲੇ, ਉਹਨਾਂ ਦਾ ਵੀ ਆਸ਼ੀਰਵਾਦ ਆ, ਉਹ ਆਪ ਇਸ ਯਾਤਰਾ ਵਿੱਚ ਸੁਸ਼ੋਭਿਤ ਹੋਏ ਨੇ। ਸੋ ਬਾਬਾ ਲ- ਸ਼੍ਰੀ ਬਾਬਾ ਲਾਲ ਜੀ ਅੱਗੇ ਅਰਦਾਸ ਕਰਦੇ ਆ ਕਿ ਐਵੇਂ ਹੀ ਸਾਡੇ ਗੁਰਦਾਸਪੁਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਜਿਸ ਤਰ੍ਹਾਂ ਅੱਜ ਲੋਕਾਂ 'ਚ ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਬੜੇ ਸਾਰੇ ਲੋਕ ਜਿਹੜੇ ਆ ਘਰਾਂ ਤੋਂ ਬਾਹਰ ਆ ਕੇ ਅੱਜ ਇਸ ਯਾਤਰਾ ਦਾ ਸਵਾਗਤ ਕਰ ਰਹੇ ਆ ਤੇ ਸਾਰੇ ਆਪਣੇ ਭੇਦਭਾਵ ਭੁਲਾ ਕੇ ਸਾਰੇ ਇਕਜੁੱਟਤਾ ਦਾ ਸਬੂਤ ਦਿੱਤਾ। ਸੋ ਸ਼੍ਰੀ ਬਾਬਾ ਲਾਲ ਜੀ ਅੱਗੇ ਅਰਦਾਸ ਕਰਦੇ ਆ, ਇਦਾਂ ਹੀ ਗੁਰਦਾਸਪੁਰ ਦਾ ਜਿਹੜਾ ਪਿਆਰ, ਆਪਸ ਆਪਸੀ ਭਾਈਚਾਰਕ ਸਾਂਝ ਜਿਹੜੀ ਆ, ਉਹ ਇਦਾਂ ਹੀ ਬਣਾਈ ਰੱਖਣ। ਸੋ ਅੱਜ ਦੇ ਦਿਨ ਦੀ, ਅੱਜ ਸ਼ੋਭਾ ਯਾਤਰਾ ਦੀ ਸਾਰੇ ਸਮੁੱਚੇ ਗੁਰਦਾਸਪੁਰ ਵਾਸੀਆਂ ਨੂੰ ਮੁਬਾਰਕਬਾਦ। ਜੈ ਹਿੰਦ, ਜੈ ਭਾਰਤ।
ਸਭ ਤੋਂ ਪਹਿਲਾਂ ਬੜਾ ਵਡਭਾਗਾ ਦਿਨ ਆ। ਅੱਜ ਮਹਾਰਾਜ ਸਾਡੇ ਧਿਆਨਪੁਰ ਤੋਂ ਗੁਰੂ ਦਰਸ਼ਨ ਮਹਾਰਾਜ ਜਿਹੜੇ ਹਰ ਸਾਲ ਦੀ ਤਰ੍ਹਾਂ ਯਾਤਰਾ ਜਿਹੜੀ ਆਉਂਦੀ ਆ, ਇਸ ਸਾਲ ਵੀ ਜਿਹੜੀ ਧਿਆਨਪੁਰ ਤੋਂ ਚੱਲ ਕੇ ਗੁਰਦਾਸਪੁਰ ਪਹੁੰਚੇ ਨੇ, ਉਹਨਾਂ ਦਾ ਇੱਥੇ ਪਹੁੰਚਣ ਤੇ ਗੁਰਦਾਸਪੁਰ ਵੱਲੋਂ, ਸਮੁੱਚੇ ਗੁਰਦਾਸਪੁਰ ਵੱਲੋਂ ਮੈਂ ਜੀ ਆਇਆਂ ਆਖਦਾ ਔਰ ਧੰਨਵਾਦ ਵੀ ਕਰਦਾ ਕਿ ਜਿਹੜੀ ਸਾਰੀ ਸੰਗਤ ਆਈ ਆ, ਖੁੱਲੇ ਦਰਸ਼ਨ ਮਹਾਰਾਜ ਦੇ ਹੋ ਰਹੇ ਆ ਔਰ ਬੜੇ ਵਡਭਾਗੇ ਆ, ਸਾਰਿਆਂ ਰਲ ਮਿਲ ਕੇ ਦਰਸ਼ਨ ਕੀਤੇ ਆ। ਸੋ ਆਸ ਕਰਦੇ ਇਸੇ ਤਰ੍ਹਾਂ ਹਰ ਸਾਲ ਅਸੀਂ ਇਹ ਯਾਤਰਾ 'ਚ ਸ਼ਾਮਲ ਹੋਈਏ ਔਰ ਪ੍ਰਮਾਤਮਾ ਹਮੇਸ਼ਾ ਸਾਰਿਆਂ ਤੇ ਮਿਹਰ ਭਰਿਆ ਹੱਥ ਬਣਾ ਕੇ ਰੱਖੇ।
ਸ਼ੋਭਾ ਯਾਤਰਾ ਦੇ ਬਾਬਾ ਸ਼ੋਭਾ ਯਾਤਰਾ ਦਾ ਇਸ ਦੇ ਵਿੱਚ ਲੁਧਿਆਣੇ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇਸ ਦੇ ਨਾਲ ਹੀ ਅਸੀਂ ਇਹ ਅਰਦਾਸ ਤੇ ਫਿਰ ਬੇਨਤੀ ਕਰਦੇ ਹਾਂ ਕਿ ਲਾਗ ਲਾਗੇ ਤੇ ਇਸੇ ਤਰੀਕੇ ਹਰ ਸਾਲ ਉਹਨਾਂ ਦਾ ਜਨਮ ਦਿਨ ਇਸੇ ਥੀਮ ਦੇ ਉੱਤੇ ਮਨਾਇਆ ਜਾਏ, ਇਸੇ ਸਾਰੇ ਸ਼ਹਿਰ ਵਾਸੀਆਂ ਇੱਕ ਸ਼ੁਭ ਜਿਹੜਾ ਦਿਹਾੜਾ ਹੈ ਬਾਬਾ ਲਾਲ ਦਿਆਲ ਜੀ ਦਾ, ਉਹਨਾਂ ਦੀ ਸ਼ੋਭਾ ਯਾਤਰਾ ਉਹ ਗੁਰਦਾਸਪੁਰ ਦੇ ਬਾਜ਼ਾਰਾਂ ਵਿੱਚ ਹਜ਼ਾਰਾਂ ਲੋਕਾਂ ਦੇ ਨਾਲ ਸੁਸ਼ੋਭਿਤ ਹੋ ਕੇ ਚੱਲ ਰਹੀ ਹੈ। ਉਹਨਾਂ ਦਾ ਸੁਨੇਹਾ ਇਹੋ ਹੀ ਹੈ ਕਿ ਆਪਸ ਦੇ ਵਿੱਚ ਭਾਈਚਾਰਾ ਔਰ ਅਧਿਆਤਮਿਕ ਨੀਤੀ ਨੂੰ ਜਿਹੜਾ ਹੈ ਉਹ ਸੁਦ੍ਰਿੜ ਕਰੀਏ ਔਰ ਇਸ ਦੇਸ਼ ਨੂੰ ਇਸ ਸੰਸਾਰ ਦੇ ਵਿੱਚ ਇੱਕ ਮਹਾਨ ਜਿਹੜਾ ਦੇਸ਼ ਹੈ ਉਹ ਬਣਾਈਏ। ਬਾਬਾ ਲਾਲ ਦਿਆਲ ਜੀ ਦੀ ਗੱਦੀ ਇੱਕ ਐਸੀ ਗੱਦੀ ਹੈ ਜਿਹੜੀ ਕਿ ਹਰ ਇਨਸਾਨ ਲਈ, ਹਰ ਜੀਵ ਲਈ ਉਹ ਆਪਣਾ ਜਿਹੜਾ ਹੈ ਆਸ਼ੀਰਵਾਦ ਦਿੰਦੇ ਹਨ ਔਰ ਲੱਖਾਂ ਦੇ ਹਿਸਾਬ ਦੇ ਨਾਲ ਉਹਨਾਂ ਦੇ ਜਿਹੜੇ ਅਨੁਯਾਈ ਹਨ, ਜਿਹੜੇ ਕਿ ਧਿਆਨਪੁਰ ਗੱਦੀ ਜਿਹੜੀ ਹੈ ਬਾਬਾ ਲਾਲ ਦਿਆਲ ਜੀ ਦੀ, ਉੱਥੇ ਨਤਮਸਤਕ ਹੁੰਦੇ ਹਨ। ਅੱਜ ਵੀ ਅਸੀਂ ਆਪਣੇ ਵੱਲੋਂ ਬਹਿਲ ਸਾਹਿਬ ਨਾਲ ਨੇ, ਕਬੀਰ ਬਹਿਲ ਜੀ, ਮੈਂ ਵੀ ਹਾਂ, ਔਰ ਅਸੀਂ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਿਰਕਤ ਕੀਤੀ ਹੈ ਔਰ ਪਰਮਾਤਮਾ ਤੋਂ ਔਰ ਬਾਬਾ ਲਾਲ ਲਾਲ ਦਿਆਲ ਜੀ ਤੋਂ ਇਹੋ ਹੀ ਮੰਗ ਕਰਦੇ ਹਾਂ ਕਿ ਇਸ ਵਿਸ਼ਵ ਸ਼ਾਂਤੀ ਦਿਓ ਔਰ ਸਾਰਿਆਂ ਤੇ ਆਪਣਾ ਆਸ਼ੀਰਵਾਦ ਰੱਖੋ। ਬਹੁਤ ਬਹੁਤ ਧੰਨਵਾਦ।
ਬਾਬਾ ਲਾਲ ਦਿਆਲ ਜੀ ਦੇ ਯਾਦ ਨੂੰ ਸਮਰਪਿਤ ਸ਼ਹਿਰ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ। ਪਹਿਲਾਂ ਤਾਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਮੈਂ ਆਪਣੇ ਵੱਲੋਂ ਤੇ ਆਪਣੇ ਸਾਥੀਆਂ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹ ਆਪਣੀ ਸਾਰੀ ਜਿਹੜੀ ਕਿਰਪਾ ਵਾ ਆਪਣੇ ਭਗਤਾਂ ਉੱਤੇ ਇਸੇ ਤਰ੍ਹਾਂ ਹੀ ਬਣਾਏ ਰੱਖੇ। ਔਰ ਬਾਬਾ ਲਾਲ ਦਿਆਲ ਦੀ ਜਿੰਨੇ ਵੀ ਭਗਤ ਆ, ਜਿੰਨੇ ਵੀ ਸ਼ਰਧਾਲੂ ਆ, ਉਹਨਾਂ ਦੁਆਰਾ ਜਿਹੜੀ ਇੱਕ ਵਿਸ਼ਾਲ ਯਾਤਰਾ ਕੱਢੀ ਜਾ ਰਹੀ ਆ, ਉਹਨਾਂ ਨੂੰ ਵੀ ਮੈਂ ਬਹੁਤ ਬਹੁਤ ਇੱਕ ਤੇ ਵਧਾਈ ਦਿੰਦਾ ਵਾਂ ਤੇ ਉਹਨਾਂ ਦਾ ਧੰਨਵਾਦ ਵੀ ਕਰਦਾ ਵਾਂ ਜਿਨ੍ਹਾਂ ਨੇ ਸਾਨੂੰ ਇਸ ਸ਼ੋਭਾ ਯਾਤਰਾ ਦੇ ਵਿੱਚ ਆਉਣ ਆਉਣ ਦੇ ਲਈ ਵੀ ਅਵਸਰ ਦਿੱਤਾ ਹੈ। ਜੈ ਜੈ ਲਾਲ ਦਿਆਲ ਜੀ।
ਅੱਜ ਗੁਰਦਾਸਪੁਰ ਦੇ ਵਿੱਚ ਬਾਬਾ ਲਾਲ ਦਿਆਲ ਜੀ ਦੀ ਰੱਥ ਯਾਤਰਾ ਨਿਕਲ ਰਹੀ ਹੈ। ਬਹੁਤ ਹੀ ਵਧੀਆ ਮਹਿਸੂਸ ਹੋ ਰਿਹਾ, ਬਹੁਤ ਹੀ ਵਧੀਆ ਸ਼ਹਿਰ ਦੇ ਵਿੱਚ ਬਾ- ਬਾਬਾ ਲਾਲ ਜੀ ਦਾ ਜਿਹੜੇ ਚਰਨ ਪਏ ਆ। ਸ਼ਹਿਰ ਵਾਸੀ ਅਸੀਂ ਸਾਰੇ ਹੀ ਬੜੇ ਖੁਸ਼ ਨਸੀਬ ਆ ਜਿਹੜਾ ਇਹਨਾਂ ਦਾ ਸਾਡੇ ਸ਼ਹਿਰ ਦੇ ਵਿੱਚ ਆਗਮਨ ਹੋਇਆ ਔਰ ਅਸੀਂ ਬੜੀ ਧੂਮਧਾਮ ਨਾਲ ਇਹਨਾਂ ਦਾ ਸਵਾਗਤ ਕਰ ਰਹੇ ਹਾਂ। ਜੈ ਬਾਬਾ ਲਾਲ ਦਿਆਲ।
ਤੇ ਲੱਖ ਲੱਖ ਵਧਾਈ ਲੋਕ ਗੁਰਦਾਸਪੁਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਤੇ ਗੁਰਦਾ ਪੂਰੇ ਗੁਰਦਾਸਪੁਰ ਦੇ ਵੱਲੋਂ ਬਾਬਾ ਲਾਲ ਜੀ ਦੇ ਅਹ, ਸ- ਮਹਾ ਮਹਾਰਾਜ ਦੇ ਪਹੁੰਚਣ ਤੇ ਸਵਾਗਤ ਹੈ।
ਹਾਂਜੀ ਹਾਂਜੀ, ਖੁੱਲੇ ਖੁੱਲੇ ਦੀਦਾਰ ਹੋ ਰਹੇ ਆ ਜੀ, ਖੁੱਲੇ। ਜੈ ਬਾਬਾ ਲਾਲ ਦੀ।
ਬਾਬਾ ਲਾਲ ਜੀ ਦੇ ਆਪਾਂ ਦਰਸ਼ਨ, ਸਾਰੀ ਸੰਗਤ ਬਾਟਾ ਤੋਂ ਵੱਲੋਂ ਆਪਾਂ ਸਵਾਗਤ ਕਰ ਰਹੇ ਹਾਂ ਬਾਬਾ ਜੀ ਦਾ। ਬਹੁਤ ਖੁੱਲੇ ਦਰਸ਼ਨ ਹੋ ਰਹੇ ਆ।
ਭਾਜੀ, ਜੈ ਸ਼੍ਰੀ ਬਾਬਾ ਲਾਲ ਜੀ। ਭਾਜੀ, ਇਹ ਹਰ ਸਾਲ ਦੀ ਤਰ੍ਹਾਂ ਬੱਸ ਵਾਲਿਆਂ ਦੀ ਲੱਗੀ ਹੈ, ਸੇਵਾ ਲੱਗੀ ਹੈ। ਸਾਰੀ ਸਮੂਹ ਸਾਧ ਸੰਗਤ ਨੇ ਬਹੁਤ ਵਧੀਆ ਸਾਥ ਨਿਭਾ ਰਹੇ ਇੱਕ ਦੂਸਰੇ ਦਾ। ਅਸੀਂ ਅੰਮ੍ਰਿਤਸਰ ਤੋਂ ਆਏ ਹਾਂ, ਸੇਵਾ ਲੱਗੀ ਹੈ ਸਾਡੀ ਵੀ ਰਜੇਸ਼ ਕਾਲੀਆ ਭਾਜੀ ਉਹਨਾਂ ਦੇ ਸੰਗ ਨਾਲ। ਜੈ ਸ਼੍ਰੀ ਬਾਬਾ ਲਾਲ ਜੀ, ਜੈ ਸ਼੍ਰੀ ਬਾਬਾ ਲਾਲ।
ਦੇਖੋ ਜੀ, ਸ਼ੋਭਾ ਯਾਤਰਾ ਤੇ ਮੈਂ ਕਹਿੰਦਾ ਜੀ, ਜੋ ਸਾਡੇ ਗੁਰਦਾਸਪੁਰ ਦਾ ਜੋ ਸਿਸਟਮ ਚੱਲ ਰਿਹਾ ਨਾ ਜੀ, ਹਰ ਮਹੀਨੇ ਹਰ ਪਲ ਭਗਵਾਨ ਦਾ ਨਾਮ ਉਚਾਰਨ ਹੋ ਰਿਹਾ। ਹਾਂਜੀ, ਤੁਸੀਂ ਵੇਖਿਓ, ਇੱਕ ਮਹੀਨਾ ਹੋਏਗਾ ਤੇ ਸ਼ੋਭਾ ਯਾਤਰਾ ਜ਼ਰੂਰ ਹੋਏਗੀ। ਇਹ ਜਿਹੜਾ ਪਰਮਾਤਮਾ ਨਾਮ ਉਚਾਰਨ ਹੋ ਰਿਹਾ ਨਾ ਜੀ, ਇਹ ਸਾਡੇ ਅਵਗੁਣਾਂ ਨੂੰ ਧੋ ਰਿਹਾ, ਇਹ ਸਾਡੇ ਸ਼ਹਿਰ 'ਚ ਬਹੁਤ ਸ਼ੀਤਲਤਾ ਪ੍ਰਦਾਨ ਕਰ ਰਿਹਾ। ਅੱਜ ਬਾਬਾ ਲਾਲ ਜੀ ਆਏ ਨੇ ਸਾਡੇ ਸ਼ਹਿਰ 'ਚ। ਹਾਂਜੀ, ਸਾਰੇ ਭਗਤ ਜਨ ਆਪਣੀ ਉਹਨਾਂ ਪ੍ਰਤੀ ਪਿਆਰ ਦੀ ਭਾਵਨਾ ਜਤਾ ਰਹੇ ਆ। ਇਹ ਦਿਨ ਜਿਹੜੇ ਆ ਨਾ ਜੀ, ਇਹ ਜਿਹੜਾ ਸੁਹਾਵਣਾ ਮੌਸਮ ਆ ਨਾ, ਇਹ ਸਾਡੇ ਸੰਸਾਰ ਜਿਹੜੀ ਸਾਡੇ ਅਸੀਂ ਕਹਿੰਦੇ ਨਾ ਸਾਡੇ 'ਚ ਬੜੇ ਅਵਗੁਣ ਆ ਰਹੇ ਆ, ਇਸ ਗੁਣਾਂ ਦੀ ਭਰਤੀ ਕਰ ਰਿਹਾ। ਅੱਜ ਦੇਖੋ, ਕੁਝ ਵੀ ਕੰਮ ਕਰ ਸਕਦਾ ਕੋਈ ਬੰਦਾ। ਹਾਂਜੀ, ਅੱਜ ਦੇਖੋ ਭਗਤੀ 'ਚ ਕਿਸ ਤਰ੍ਹਾਂ ਗੁਰਦਾਸਪੁਰ ਰਮਿਆ। ਤੇ ਦੂਜੇ ਨੰਬਰ ਤੇ ਮੈਂ ਤੁਹਾਡੇ ਜਿਹੜੇ ਪ੍ਰੈਸ ਰਿਪੋਰਟਰ ਭਰਾ ਵਾ, ਇਹਨਾਂ ਦੀ ਤੇ ਇੰਨੀ ਤਾਰੀਫ ਕਰਾਂਗਾ ਨਾ ਜੀ, ਕਿਉਂਕਿ ਤੁਸੀਂ ਹਰ ਜਿਹੜਾ ਪ੍ਰੋਗਰਾਮ ਹੁੰਦਾ, ਹਰ ਸ਼ੋਭਾ ਯਾਤਰਾ ਨੂੰ ਬੜੇ ਤਹਿ ਦਿਲ ਨਾਲ ਦਿਖਾਉਂਦੇ ਹੋ। ਤੇ ਮੈਂ ਅੱਜ ਭਗਵਾਨ ਬਾਬਾ ਲਾਲ ਜੀ ਦਾ ਵੀ ਗੁਰਦਾਸਪੁਰ ਸ਼ਹਿਰ ਚ ਆਉਣ ਤੇ ਉਹਨਾਂ ਦਾ ਸਵਾਗਤ ਕਰਦਾ ਤੇ ਭਗਵਾਨ ਜੀ ਕੋਲ ਪ੍ਰੇ ਕਰਦਾ ਕਿ ਸਾਡੇ ਸ਼ਹਿਰ ਚ ਆਉਂਦੇ ਪ੍ਰੋਗਰਾਮ ਹੁੰਦੇ ਰਹਿਣ, ਭਗਵਾਨ ਦਾ ਨਾਮ ਜਪਾਉਂਦਾ ਹੀ ਰਹੇ ਤੇ ਜੈ ਜੈ ਮਹਾਦੇਵ, ਜੈ ਜੈ ਸ਼੍ਰੀ ਰਾਮਚੰਦਰ, ਜੈ ਜੈ ਕ੍ਰਿਸ਼ਨਾ ਹੁੰਦਾ ਰਹੇ।
ਬਹੁਤ ਖੁਸ਼ੀ ਦੀ ਗੱਲ ਹੈ, ਸਾਡੇ ਗੁਰਦਾਸਪੁਰ ਵਿੱਚ ਬਾਬਾ ਲਾਲ ਜੀ ਦਰਸ਼ਨ ਦੇਣ ਵਾਸਤੇ ਸੰਗਤਾਂ ਨੂੰ ਆਏ ਨੇ। ਸਾਡਾ ਬਹੁਤ ਵਡਭਾਗਾ ਦਿਨ ਅੱਜ ਸਾਡੇ ਲਈ। ਸੰਗਤਾਂ ਨੂੰ ਖੁੱਲੇ ਦਰਸ਼ਨ ਹੋ ਰਹੇ ਨੇ, ਨਿਹਾਲ ਹੋ ਰਹੀਆਂ ਗੁਰਦਾਸਪੁਰ ਦੀਆਂ ਸੰਗਤਾਂ। ਜੈਕਾਰਾ ਬਾਬਾ ਲਾਲ ਜੀ ਦਾ।
ਦਰਬਾਰ ਕੀ ਜੈ।
ਬਹੁਤ ਮਜ਼ਾ ਆ ਰਿਹਾ ਜੀ, ਬਹੁਤ ਮਜ਼ਾ ਆ ਰਿਹਾ, ਬਹੁਤ ਮਜ਼ਾ ਆ ਰਿਹਾ ਬਾਬਾ।
ਅਜੇ ਖੁਸ਼ੀਆਂ ਭਰਾ ਭਾਗਾ ਭਰਾ ਦਿਨ ਹੈ ਜੀ ਸਾਡੇ ਗੁਰਦਾਸਪੁਰ ਸ਼ਹਿਰ ਦੀ ਧਰਤੀ ਦੇ ਲਈ। ਇਹ ਬਹੁਤ ਹੀ ਖੁਸ਼ੀਆਂ ਵਾਲਾ ਭਾਗਾ ਭਰਿਆ ਦਿਨ ਹੈ ਕਿ ਬਾਬਾ ਲਾਲ ਜੀ ਖੁਦ ਸਾਡੀਆਂ ਸੰਗਤਾਂ ਨੂੰ ਦਰਸ਼ਨ ਦੇਣ ਲਈ ਆਏ ਨੇ ਤੇ ਉਹਨਾਂ ਨੇ ਖੁੱਲੇ ਦਰਸ਼ਨ ਦੇ ਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ। ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਬਾਬਾ ਲਾਲ ਜੀ ਦੇ। ਜੈਕਾਰਾ ਬਾਬਾ ਲਾਲ ਜੀ ਦਾ, ਜੈ ਦਰਬਾਰ ਕੀ ਜੈ।
ਜੈ ਸ਼੍ਰੀ ਬਾਬਾ ਲਾਲ, ਜੈ ਸ਼੍ਰੀ ਬਾਬਾ ਲਾਲ ਜੀ।
ਜੈ ਬਾਬਾ ਲਾਲ ਜੀ।
ਭਾਈ, ਅਸੀਂ ਸਾਰੇ ਸੇਵਾਦਾਰ ਛੱਡ ਆਏ ਆ, ਮਹਾਰਾਜ ਜੀ ਦੇ ਨਾਲ ਸਾਡੀ ਸੇਵਾ ਲੱਗੀ ਆ। ਅੱਜ ਸਾਨੂੰ ਬਹੁਤ ਖੁਸ਼ੀ ਹੋਈ ਆ, ਮਹਾਰਾਜ ਨੇ ਸਾਨੂੰ ਦੂਸਰੀ ਵਾਰੀ ਇੱਥੇ ਆਉਣ ਦਾ ਮੌਕਾ ਦਿੱਤਾ ਹੈ। ਜੈ ਸ਼੍ਰੀ ਬਾਬਾ ਲਾਲ ਜੀ।
ਜੈ ਬਾਬਾ ਲਾਲ ਜੀ। ਬਹੁਤ ਖੁਸ਼ੀ ਖੁਸ਼ੀ ਦਾ ਦਿਨ ਹੈ ਜੀ। ਸਾਡੇ ਗੁਰੂ ਮਹਾਰਾਜ ਸਾਡੇ ਗੁਰਦਾਸਪੁਰ ਧਰਤੀ ਦੇ ਵਿਰਾਜਮਾਨ ਹੋਏ ਨੇ ਆ ਕੇ। ਅਸੀਂ ਤਹਿ ਦਿਲੋਂ ਗੁਰੂ ਜੀ ਦੇ ਚਰਨਾਂ 'ਚ ਨਮਨ ਕਰਦੇ ਹਾਂ ਤੇ ਇਹਨਾਂ ਨੂੰ ਪ੍ਰਣਾਮ ਕਰਦੇ ਹਾਂ। ਜੈ ਸ਼੍ਰੀ ਬਾਬਾ ਲਾਲ ਜੀ ਕੀ।
ਅੱਜ ਦੀ ਬਹੁਤ ਖੁਸ਼ੀ ਵਾਲੀ ਗੱਲ ਆ, ਮਹਾਰਾਜ ਜੀ ਰਥ ਯਾਤਰਾ ਤੇ ਵਿਰਾਜਮਾਨ ਨੇ ਤੇ ਗੁਰਦਾਸਪੁਰ ਦੇ ਵਿੱਚ ਰਥ ਯਾਤਰਾ ਚੱਲ ਰਹੀ ਆ। ਬਹੁਤ ਬਹੁਤ ਖੁਸ਼ੀ ਦੀ ਗੱਲ ਆ ਜੀ ਇਹ ਸਾਡੇ ਵਾਸਤੇ, ਸਾਰੀਆਂ ਸੰਗਤਾਂ ਵਾਸਤੇ। ਸਾਡੀ ਟੀਮ ਅੰਮ੍ਰਿਤਸਰ ਤੋਂ ਸੇਵਾਦਾਰ ਬੱਸ ਦੇ ਵਿੱਚ ਆਏ, ਸਾਰੇ ਸੇਵਾਦਾਰ ਨੀਲੀ ਵਰਦੀਆਂ ਵਾਲੇ ਤੇ ਛੇਹਰਟਾ ਤੋਂ ਆਏ ਨੇ ਮਹਾਰਾਜ ਦੀ ਸੇਵਾ ਦੇ ਵਾਸਤੇ। ਬਹੁਤ ਬਹੁਤ ਧੰਨਵਾਦ ਮਹਾਰਾਜ ਜੀ ਦਾ, ਬਹੁਤ ਬਹੁਤ ਖੁਸ਼ੀ ਦੀ ਗੱਲ ਹੈ। ਜੈਕਾਰਾ ਬਾਬਾ ਲਾਲ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਬਾਬਾ ਲਾਲ ਦਿਆਲ ਜੀ ਦੀ ਇਹ ਸ਼ੋਭਾ ਯਾਤਰਾ ਵਿਸ਼ਾਲ, ਜਿਹੜੀ ਹਰ ਸਾਲ ਦੀ ਤਰ੍ਹਾਂ ਗੁਰਦਾਸਪੁਰ ਹਰ ਸ਼ਹਿਰ ਤੋਂ ਵੱਖਰੇ ਵੱਖਰੇ ਇਲਾਕਿਆਂ ਤੋਂ ਨਿਕਾਲੀ ਜਾਂਦੀ ਹੈ। ਔਰ ਬਾਬਾ ਲਾਲ ਦਿਆਲ ਜੀ ਦਾ ਜਿਹੜਾ ਜਨਮ ਦਿਹਾੜਾ ਹੈ, ਪਿਛੇ ਇਕੱਤੀ ਜਨਵਰੀ ਨੂੰ ਮਨਾਇਆ ਗਿਆ, ਛੇ ਸੌ ਸੱਤਰਵਾਂ ਪ੍ਰਕਾਸ਼। ਉਸ ਦੀ ਹਰਸ਼ੋੱਲਾਸ ਸੰਗਤ ਵੇਖੋ ਕਿੰਨੀ ਖੁਸ਼ੀ ਦਾ ਦਿਨ ਆ। ਅੱਜ ਵੀ ਉਹ ਦਿਨ ਚੜਿਆ, ਧਰਤੀ ਕਸੂਰ ਦੇ ਵਿੱਚ ਚੰਨ ਚੜਿਆ ਬਾਬਾ ਲਾਲ ਦਿਆਲ ਜੀ। ਬਾਬਾ ਲਾਲ ਦਿਆਲ ਜੀ ਇਹ ਪ੍ਰਕਾਸ਼ ਹੈ, ਛੇ ਸੌ ਸੱਤਰਵਾਂ ਪ੍ਰਕਾਸ਼ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ ਧਿਆਨਪੁਰ ਗੱਦੀ ਔਰ ਗੱਦੀ ਬਾਈ ਗੱਦੀਆਂ ਵਿੱਚ। ਬਾਬਾ ਲਾਲ ਦਿਆਲ ਜੀ ਦਾ ਜਿਹੜਾ ਜਨਮ ਕਸੂਰ ਸ਼ਹਿਰ ਮਾਤਾ ਕ੍ਰਿਸ਼ਨਾ ਦੇਵੀ ਦੇ ਘਰ ਹੋਇਆ, ਪਾਕਿਸਤਾਨ ਸ਼ਹਿਰ ਹੋਇਆ ਔਰ ਭੋਲਾ ਮਲ ਪਿਤਾ ਪਟਵਾਰੀ ਹੋਏ, ਮਾਤਾ ਕ੍ਰਿਸ਼ਨਾ ਦੇਵੀ ਹੋਏ। ਤਿੰਨ ਸੌ ਸਾਲ ਦੀ ਲੰਮੀ ਆਯੂ ਉਹਨੇ ਬਿਤਾਈ ਬਾਬਾ ਲਾਲ ਦਿਆਲ ਜੀ ਨੇ। ਤਿੰਨ ਸੌ ਸਾਲ ਦੀ ਲੰਮੀ ਆਯੂ ਬਿਤਾਉਂਦੇ ਹੋਏ ਬਾਈ ਗੱਦੀਆਂ ਦੇ ਪ੍ਰਭੂ ਰਾਮ ਜੀ ਦਾ ਝੰਡਾ ਲਹਿਰਾਇਆ ਔਰ ਸਨਾਤਨ ਦਾ ਨਾਮ ਉੱਚਾ ਕੀਤਾ। ਔਰ ਇਹ ਦੁਆਰਾ ਹੈ ਜਿੱਥੇ ਮਾਵਾਂ ਨੂੰ ਪੁੱਤ ਮਿਲਦੇ ਆ, ਭੈਣਾਂ ਨੂੰ ਵੀਰ ਮਿਲਦੇ ਆ, ਜਿੱਥੇ ਮੈਡੀਕਲ ਸਾਇੰਸ ਸਾਡੀ ਫੇਲ ਹੋ ਜਾਂਦੀ ਆ, ਉੱਥੇ ਮੇਰੇ ਬਾਬਾ ਲਾਲ ਦੀ ਕਿਰਪਾ ਸ਼ੁਰੂ ਹੁੰਦੀ ਆ। ਜੈਕਾਰਾ ਸਤਿਗੁਰੂ ਬਾਬਾ ਲਾਲ ਦਿਆਲ ਜੀ ਮਹਾਰਾਜ ਜੀ ਦਾ। ਇਹ ਗੱਦੀ ਬੌਲੀ ਪਾਵਨ ਦਾ ਪਵਿੱਤਰ ਬੌਲੀ ਹੈ ਜਿਹੜੀ ਧਿਆਨਪੁਰ ਵਿੱਚ ਆ, ਰਾਮਪੁਰ ਹਲੇੜ ਤੇ ਆ। ਬਾਂਹ ਜੋੜ ਕੇ ਇਸ਼ਨਾਨ ਕਰਦੀ ਹੈ, ਉਹਦੇ ਪਰ ਪੁੱਤਰ ਪ੍ਰਾਪਤੀ ਹੁੰਦੀ ਹੈ। ਇਸ ਕਰਕੇ ਬਾਬਾ ਲਾਲ ਦਿਆਲ ਜੀ ਦੀ ਜਨਮ ਉੱਤੋਂ ਦੀ ਸਭ ਨੂੰ ਲੱਖ ਲੱਖ ਵਧਾਈ ਹੋਵੇ। ਤੇ ਬਾਬਾ ਲਾਲ।